ਵਿਦਿਆਰਥੀ ਦੋਸਤੋ, ਜ਼ਰਾ ਸੋਚੋ, ਤੁਹਾਡੇ ਨਾਲ ਦੇ ਬਾਇਓਟੈਕਨੋਲੋਜੀ ਦੇ ਵਿਦਿਆਰਥੀ, ਉਹਨਾਂ ਦਾ ਨਤੀਜਾ ਕੇਵਲ ਇਸ ਲਈ ਰੋਕ ਦਿੱਤਾ ਗਿਆ ਕਿਉਂਕਿ ਪੰਜਾਬੀ ਲਾਜ਼ਮੀ ਵਿਸ਼ੇ ਹੁੰਦੇ ਸੁੰਦੇ ਉਹਨਾਂ ਨੂੰ ਪੜ੍ਹਾਇਆ ਨਹੀਂ ਗਿਆ। ਹੁਣ ਉਸ ਕੋਰਸ ਦੇ ਵਿਦਿਆਰਥੀ ਦੀ ਕਥਿਤ ਤੌਰ ਤੇ ਰੀਪੀਅਰ ਆ ਸਕਦੀ ਹੈ, ਜਦੋਂ ਕਿ ਬੱਚੇ ਹੁਸ਼ਿਆਰ ਨੇ। ਮਾਪੇ ਰੀਪੀਅਰ ਆਉਣ ਤੇ ਕੀ ਸੋਚਣਗੇ, ਸਮਾਜ ਕੀ ਸੋਚੇਗਾ, ਕਿੰਨੇ ਬੱਚਿਆਂ ਦੀਆਂ ਡਿਗਰੀਆਂ ਫਸ ਜਾਣਗੀਆਂ, ਮੁਸਤਕਬਲ ਸਵਾਲਾਂ ਦੇ ਘੇਰੇ ਵਿੱਚ ਆਵੇਗਾ। ਪਰ ਇੱਕ ਕਾਲਜ ਤੇ ਪ੍ਰਿੰਸੀਪਲ ਜੋ ਪਹਿਲਾਂ ਇਸ ਕਰਕੇ ਬਹੁਤ ਮਕਬੂਲ ਹੋਏ ਕਿ ਉਹਨਾਂ ਨੇ ਇੱਕ ਲੈਬ ਅਟੈਂਡੈਂਟ ਨੂੰ ਨੌਕਰੀ ਤੋਂ ਟਰਮੀਨੇਟ ਕਰ ਦਿੱਤਾ ਕਿਉਂਕਿ ਉਸ ਨੇ ਇੱਕ ਕੁੜੀ ਨਾਲ ਬਦਤਮੀਜ਼ੀ ਕੀਤੀ ਸੀ, ਵਿਦਿਆਰਥਣ ਨਾਲ, ਉਹ ਪ੍ਰਿੰਸੀਪਲ ਸਭ ਦੇ ਚਹੇਤੇ ਬਣ ਗਏ। ਪਰ ਅੱਜ ਉਹ ਇਸ ਮਾਮਲੇ ਤੋਂ ਤਕਰੀਬਨ ਤਕਰੀਬਨ ਭੱਜਦੇ ਨਜ਼ਰ ਕਿਉਂ ਆ ਰਹੇ ਨੇ? ਇਹ ਕਹਾਣੀ, ਇਹ ਕੋਈ ਕਹਾਣੀ ਨਹੀਂ ਹੈ। ਇਹ ਪਟਿਆਲੇ ਦੇ Mohindra College ਦੇ ਵਿੱਚ ਜੋ ਬਾਇਓਟੈਕਨੋਲੋਜੀ ਦੇ ਵਿਦਿਆਰਥੀਆਂ ਨਾਲ ਵਾਪਰ ਰਿਹਾ, ਮੈਂ ਸਬੂਤਾਂ ਦੇ ਸਮੇਤ ਤੁਹਾਡੇ ਸਾਹਮਣੇ ਸਨਮੁਖ ਕਰਾਂਗਾ। ਉਹ ਬਿਨਾਂ ਕਿਸੇ ਕਸੂਰ ਦੇ ਨਲਾਇਕ ਮਾਸਟਰਾਂ ਦੀਆਂ ਗਲਤੀਆਂ ਦਾ ਭੁਗਤਾਨ ਕਰ ਰਹੇ ਨੇ। ਅਸਲ ਕਹਾਣੀ ਜੋ ਹੈ, ਪਹਿਲਾਂ ਉਹਨੂੰ ਆਪਾਂ ਸਮਝ ਲਈਏ। ਪੰਜਾਬੀ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਹੈ ਸਰਕਾਰੀ Mohindra College Patiala, ਜੋ ਪਟਿਆਲੇ ਦੇ, ਜੋ ਪੰਜਾਬ ਦੇ ਸਭ ਤੋਂ ਪੁਰਾਣੇ ਕਾਲਜਾਂ ਦੇ ਵਿੱਚੋਂ ਇੱਕ ਹੈ। ਇਹ ਕਾਲਜ ਖੁਦ ਮੁਖਤਿਆਰ ਕਾਲਜ ਬਣਨ ਦੇ ਲਈ ਪੱਬਾਂ ਭਾਰ ਹੋਇਆ ਪਿਆ, ਪਰ ਦੇਖ ਲਓ ਕਰਤੂਤਾਂ, ਕਿਉਂਕਿ ਇਸ ਸਮੇਂ ਗੰਭੀਰ ਵਿਵਾਦ ਵਿੱਚ ਫਸਿਆ ਹੋਇਆ। ਬਾਇਓਟੈਕਨੋਲੋਜੀ ਵਿਭਾਗ ਦੇ ਵਿਦਿਆਰਥੀਆਂ ਨੇ ਪਤਾ ਲਾਇਆ ਕਿ ਤੀਜੇ ਤੇ ਚੌਥੇ ਸਮੈਸਟਰ ਵਿੱਚ ਪੰਜਾਬੀ ਵਿਸ਼ਾ ਨਾ ਤਾਂ ਕਿਸੇ ਅਧਿਆਪਕ ਨੂੰ ਪੜ੍ਹਾਉਣ ਲਈ ਦਿੱਤਾ ਗਿਆ, ਨਾ ਪੜ੍ਹਾਇਆ ਗਿਆ, ਨਾ ਹੀ ਅੰਦਰੂਨੀ ਅੰਕ ਅਸੈਸਮੈਂਟ ਯੂਨੀਵਰਸਿਟੀ ਨੂੰ ਭੇਜੇ ਗਏ। ਉਹ ਤੋਂ ਵੀ ਵੱਧ ਇਹ ਗੱਲ ਸਾਹਮਣੇ ਆਈ ਕਿ ਕਾਲਜ ਨੇ ਪਹਿਲਾਂ ਇੱਕ ਅਧਿਆਪਕ ਨੂੰ, ਕਿਸੇ ਹੋਰ ਵਿਭਾਗ ਦੇ ਸਨ, ਬਿਨਾਂ ਕਿਸੇ ਪੜਤਾਲ ਦੇ ਬਰਖਾਸਤ ਕਰ ਦਿੱਤਾ ਸੀ। ਹਾਲਾਂਕਿ ਅਧਿਆਪਨ ਸੰਬੰਧੀ ਉਹਦੇ ਖਿਲਾਫ ਕੋਈ ਦੋਸ਼ ਨਹੀਂ ਸੀ। ਪਰ ਅੱਜ ਪੰਜਾਬੀ ਯੂਨੀਵਰਸਿਟੀ ਦੇ ਇਸ ਕੋਰਸ ਦੇ ਨਾਲ ਐਡਾ ਵੱਡਾ ਧੱਕਾ ਕਾਲਜ ਦੇ ਵਿੱਚ ਹੋ ਰਿਹਾ।
ਪੰਜਾਬੀ ਯੂਨੀਵਰਸਿਟੀ ਵੱਲੋਂ ਸੈਲਫ ਫਾਈਨਾਂਸ ਬਾਇਓਟੈਕਨੋਲੋਜੀ ਕੋਰਸ ਨੂੰ ਚਿੱਠੀ ਨੰਬਰ ਚੌਵੀ ਚੁਰਾਨਵੇਂ ਅਬਲੀਕ ਕਾਲਜ ਓਬਲੀਕ ਐਸ ਚਾਰ ਮਿਤੀ ਇੱਕ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਪ੍ਰਵਾਨਗੀ ਦੇ ਕੇ ਸ਼ੁਰੂ ਕੀਤਾ ਜਾਂਦਾ। ਇਹ ਕੋਰਸ ਪਹਿਲਾਂ ਕੁਝ ਚੋਣਵੇਂ ਕਾਲਜਾਂ ਵਿੱਚ ਚਲਾਇਆ ਗਿਆ, ਜਿਸ ਦਾ ਮਕਸਦ ਉਦਯੋਗਿਕ ਭਵਿੱਖ ਵਾਲੀ ਫੀਲਡ ਲਈ ਵਿਦਿਆਰਥੀਆਂ ਨੂੰ ਤਿਆਰ ਕਰਨਾ ਸੀ। ਯੂ ਜੀ ਸੀ ਅਤੇ ਡਿਪਾਰਟਮੈਂਟ ਆਫ ਬਾਇਓਟੈਕਨੋਲੋਜੀ ਵੱਲੋਂ ਸਿੱਧੇ ਵਿਭਾਗਾਂ ਨੂੰ ਆਉਣ ਵਾਲੀਆਂ ਸਕੀਮਾਂ U G C SAP, D S T, F I S T ਆਦਿ ਰਾਹੀਂ ਲੈਬਸ ਤੇ ਰਿਸਰਚ ਲਈ ਫੰਡ ਵੀ ਮਿਲਦੇ ਨੇ ਯੂਨੀਵਰਸਿਟੀ ਨੂੰ। ਪਰ ਫਿਰ ਵੀ ਇਸ ਵਿਭਾਗ ਦੇ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਿਉਂ ਕੀਤਾ ਗਿਆ? ਅਸਲ ਵਿੱਚ ਗਲਤ ਕੀ ਹੋਇਆ, ਪਹਿਲਾਂ ਆਪਾਂ ਇਹ ਜਾਣੋ। ਤੀਜੇ ਤੇ ਚੌਥੇ ਸਮੈਸਟਰ ਵਿੱਚ ਪੰਜਾਬੀ ਵਿਸ਼ੇ ਦਾ ਅਧਿਆਪਕ ਹੀ ਸੌਂਪਿਆ ਨਹੀਂ ਗਿਆ, ਜਿਸ ਕਰਕੇ ਨਾ ਤਾਂ ਅਧਿਆਪਨ ਹੋਇਆ, ਨਾ ਅੰਦਰੂਨੀ ਅੰਕ ਭੇਜੇ ਗਏ ਯੂਨੀਵਰਸਿਟੀ ਨੂੰ। ਹੁਣ ਬਾਇਓਟੈਕਨੋਲੋਜੀ ਵਿਸ਼ੇ ਵਿੱਚ ਦੋ ਹਜ਼ਾਰ ਚੌਵੀ ਪੱਚੀ ਵਿੱਚ ਐਨ ਪੀ ਏ ਦਾ ਪਾਠਕ੍ਰਮ ਲਾਗੂ ਨਹੀਂ ਸੀ। ਸਾਡੀ ਜਾਂਚ ਮੁਤਾਬਕ ਪੰਜਾਬੀ ਵਿਸ਼ੇ ਦਾ ਵਰਕਲੋਡ ਸੈਲਫ ਫਾਈਨਾਂਸ ਦੇ ਸੀਨੀਅਰ ਮੋਸਟ ਅਧਿਆਪਕ, ਜੋ ਕਿ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਹੈ, ਉਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ। ਜਨਰਲ ਟਾਈਮ ਟੇਬਲ ਇੰਚਾਰਜ ਨੂੰ ਭੇਜ ਦਿੱਤਾ ਜਾਂਦਾ ਹੈ, ਜਿਸ ਦਾ ਕੰਮ ਅੱਗੋਂ ਕਲਾਸ ਦੇ ਕਮਰੇ, ਪੀਰੀਅਡ ਨੰਬਰ ਦੀ ਅਲਾਟਮੈਂਟ ਕਰਨਾ ਹੁੰਦਾ ਹੈ। ਇਸ ਦੀ ਦੇਖ ਰੇਖ ਉਸ ਸਮੇਂ ਪ੍ਰੋਫੈਸਰ ਇੰਚਾਰਜ ਜਿਹੜੇ ਟਾਈਮ ਟੇਬਲ ਦੇ ਸੀ, ਉਹ ਗਗਨਦੀਪ ਚੀਮਾ ਸਨ। ਇਸ ਕਲਾਸ ਦਾ ਦਾਖਲਾ ਦੋ ਹਜ਼ਾਰ ਚੌਵੀ ਪੱਚੀ ਅਕੈਡਮਿਕ ਸੈਸ਼ਨ ਵਿੱਚ ਹੋਇਆ ਸੀ, ਸਮੈਸਟਰ ਤਿੰਨ ਤੇ ਚਾਰ ਲਈ। ਥਿਊਰੀ ਪ੍ਰੀਖਿਆ ਚੌਵੀ ਦਸੰਬਰ ਵਿੱਚ ਹੋਈ, ਜਾਂ ਇਹ ਕਹਿ ਲਓ ਕਿ ਦਸੰਬਰ ਦੋ ਹਜ਼ਾਰ ਚੌਵੀ ਵਿੱਚ ਹੋਈ। ਉਸ ਸਮੇਂ ਕਾਲਜ ਦੇ ਪ੍ਰਿੰਸੀਪਲ ਸਨ ਸਰਦਾਰ ਅਮਰਜੀਤ ਸਿੰਘ, ਜੋ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੇਵਾਨਿਵਰਤ ਹੋ ਗਏ, ਰਿਟਾਇਰ ਹੋ ਗਏ। ਸਵੈ ਵਿੱਤੀ ਕੋਰਸਾਂ ਦੀ ਵਿਸ਼ੇਸ਼ ਨਿਗਰਾਨੀ ਲਈ ਪ੍ਰਿੰਸੀਪਲ ਅਮਰਜੀਤ ਸਿੰਘ ਵੱਲੋਂ ਕਾਲਜ ਦੇ ਇੱਕ ਸੀਨੀਅਰ ਮੋਸਟ ਅਧਿਆਪਕ ਪ੍ਰੋਫੈਸਰ ਇੰਚਾਰਜ ਅੰਮ੍ਰਿਤ ਸਮਰਾ ਨੂੰ ਲਗਾਇਆ ਗਿਆ ਸੀ। ਇਸ ਦੇ ਬਾਵਜੂਦ ਵੀ ਵਿਦਿਆਰਥੀਆਂ ਦੇ ਅਕੈਡਮਿਕ ਹਿੱਤਾਂ ਨੂੰ ਕਾਲਜ ਪ੍ਰਸ਼ਾਸਨ ਦੁਆਰਾ ਬਚਾਇਆ ਨਹੀਂ ਜਾ ਸਕਿਆ। ਇੱਥੇ ਹੀ ਬਸ ਨਹੀਂ, ਇਹ ਕਲਾਸ ਦੇ ਚੌਥੇ ਸਮੈਸਟਰ ਵਿੱਚ ਵੀ ਇਹੋ ਕੁਝ ਵਾਪਰਿਆ ਹੈ।
ਜੇ ਮੈਂ ਤੁਹਾਨੂੰ ਇਹ ਆਖਾਂ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਵਿੱਦਿਆ ਦੇ ਵਿੱਚ ਕਿਸੇ ਵੀ ਕਿਸਮ ਦੀ ਕਰਪਸ਼ਨ ਨੂੰ ਬਰਦਾਸ਼ਤ ਨਹੀਂ ਕਰਦੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਤੁਹਾਡੇ ਹੱਕਾਂ ਦੇ ਨਾਲ ਜੋ ਠੱਗੀ ਚੋਰੀ ਕੀਤੀ ਜਾ ਰਹੀ ਹੈ, ਉਹਦਾ ਪਤਾ ਵੱਧ ਤੋਂ ਵੱਧ ਲੋਕਾਂ ਨੂੰ ਲੱਗ ਸਕੇ। Samad Files ਇਹ ਚੈਨਲ ਦਾ ਨਾਮ ਹੈ। ਹੇਠਾਂ ਸਬਸਕ੍ਰਾਈਬ ਦਾ ਬਟਨ ਹੈ ਤੇ ਘੰਟੀ ਵੀ ਹੈ। ਇਹ ਸਾਰਾ ਕੁਝ ਦੱਬੋ ਤੇ ਸਾਡੇ ਨਾਲ ਚੱਲੋ। ਅੱਗੇ ਵਧਦੇ ਹਾਂ ਆਪਾਂ। ਨੌ ਇੱਕ ਪੱਚੀ ਤੋਂ ਚਾਰ ਪੱਚੀ ਤੱਕ ਡਾਕਟਰ ਸੁਖਵਿੰਦਰ ਸਿੰਘ, ਪ੍ਰਿੰਸੀਪਲ ਸਰਕਾਰੀ ਕਾਲਜ ਸੁਨਾਮ, ਇਸ ਕਾਲਜ ਦੇ ਡੀਡੀਓ ਵੀ ਰਹੇ ਨੇ। ਉਹਨਾਂ ਵੱਲੋਂ ਵੀ ਇਸ ਵੱਡੀ ਗੈਰ ਜ਼ਿੰਮੇਵਾਰੀ ਦਾ ਕੋਈ ਉੱਤਾ ਨਹੀਂ ਵਾਚਿਆ ਗਿਆ। ਮਿਤੀ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਮੌਜੂਦਾ ਮੁਹਤਰਮਾ ਡਾਕਟਰ ਮਨਿੰਦਰਪਾਲ ਕੌਰ ਸਿੱਧੂ ਨੂੰ ਪ੍ਰਮੁੱਖ ਸਕੱਤਰ ਉਚੇਰੀ ਸਿੱਖਿਆ ਪੰਜਾਬ ਸਰਕਾਰ ਦੁਆਰਾ ਇਸ ਮਹਾਨ ਕਾਲਜ ਦੀ ਵਾਗਡੋਰ ਸੌਂਪੀ ਗਈ ਬਤੌਰ ਪ੍ਰਿੰਸੀਪਲ। ਇਹਨਾਂ ਵੱਲੋਂ ਕੁਝ ਕਰਮਚਾਰੀਆਂ ਦੁਆਰਾ ਅਨੈਤਿਕ ਅਤੇ ਕੋਝੀਆਂ ਕੋਸ਼ਿਸ਼ਾਂ ਜੋ ਮਹਿਲਾ ਵਿਦਿਆਰਥਣਾਂ ਦੇ ਖਿਲਾਫ ਕੀਤੀਆਂ ਗਈਆਂ, ਉਹਨਾਂ ਦੀਆਂ ਸਜ਼ਾਵਾਂ ਵੀ ਦਿੱਤੀਆਂ। ਇਸ ਮੁੱਦੇ ਉੱਪਰ ਸਾਨੂੰ ਪੂਰੀ ਉਮੀਦ ਹੈ ਕਿ ਵਿਦਿਆਰਥੀ, ਜਿਨ੍ਹਾਂ ਉੱਪਰ ਕਾਲਜ ਦੇ ਪੂਰੇ ਦਾ ਪੂਰਾ ਢਾਂਚਾ ਖੜਾ ਹੁੰਦਾ, ਦੇ ਅਕੈਡਮਿਕ ਹਿੱਤਾਂ ਨੂੰ ਹਰ ਪ੍ਰਕਾਰ ਦੀ ਸੁਰੱਖਿਆ ਕਰਾਈ ਜਾਏਗੀ ਇਸ ਪ੍ਰਿੰਸੀਪਲ ਮੁਹੱਤਰਮਾ ਵੱਲੋਂ। ਪਰ ਜਦੋਂ ਇਸ ਮੁੱਦੇ ਤੇ ਉਹਨਾਂ ਨਾਲ ਗੱਲ ਕੀਤੀ ਕੱਲ ਦੁਪਹਿਰੇ, ਤਾਂ ਉਹਨਾਂ ਵੱਲੋਂ ਰਜਿਸਟਰਾਰ ਦਫ਼ਤਰ ਪੰਜਾਬੀ ਯੂਨੀਵਰਸਿਟੀ Patiala ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾਣ ਤੋਂ ਬਾਅਦ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਸਰਕਾਰ ਨੇ ਹਰ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਕਾਲਜ ਦੇ ਪ੍ਰਿੰਸੀਪਲ ਨੂੰ ਦੇ ਕੇ ਤਾਇਨਾਤ ਕੀਤਾ ਹੈ, ਫਿਰ ਉਹ ਕਾਹਦੇ ਲਈ ਕੀਤਾ ਹੈ? ਮੁੱਦਾ ਸਾਫ਼ ਹੈ ਕਿ ਸਵੈ ਵਿੱਤੀ ਕੋਰਸਾਂ ਦੇ ਪੰਜਾਬੀ ਵਿਸ਼ੇ ਦੇ ਸੀਨੀਅਰ ਅਧਿਆਪਕ ਵੱਲੋਂ ਵਰਕਲੋਡ ਦੀ ਵੰਡ ਕਰਨ ਸਮੇਂ ਇਸ ਕਲਾਸ ਨੂੰ ਕੋਈ ਅਧਿਆਪਕ ਨਹੀਂ ਦਿੱਤਾ, ਉਸ ਦੀ ਹੀ ਸਾਰੀ ਜ਼ਿੰਮੇਵਾਰੀ ਹੈ। ਔਰ ਜੇਕਰ ਕਿਸੇ ਅਧਿਆਪਕ ਨੇ ਇਹ ਵਰਕਲੋਡ ਦਿੱਤਾ ਤਾਂ ਉਸ ਦਾ ਪਤਾ ਲਗਾਉਣ ਲਈ ਸੰਨ ਦੋ ਹਜ਼ਾਰ ਚੌਵੀ, ਸੰਨ ਦੋ ਹਜ਼ਾਰ ਪੱਚੀ ਦੇ ਟਾਈਮ ਟੇਬਲ ਦੀ ਫਾਈਲ ਮੰਗਾ ਕੇ ਮਿੰਟਾਂ ਦੇ ਵਿੱਚ ਪਤਾ ਲਾਇਆ ਜਾ ਸਕਦਾ ਪ੍ਰਿੰਸੀਪਲ ਸਾਹਿਬਾਂ ਵੱਲੋਂ ਕਿ ਕਸੂਰਵਾਰ ਕੌਣ ਹੈ। ਉਸ ਕਾਲਜ ਦੇ ਮੁੱਖ ਗੇਟ ਤੇ ਲਿਆ ਕੇ ਉਹਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਜਾਣਾ ਚਾਹੀਦਾ ਸੀ ਹੁਣ ਤੱਕ ਤਾਂ। ਪਰ ਕੀ ਇਹ ਹੋਵੇਗਾ? ਵਿਦਿਆਰਥੀਆਂ ਨੂੰ ਆਪਣੇ ਬਿਨਾਂ ਕਿਸੇ ਕਸੂਰ ਦੇ ਸੁਨਹਿਰੀ ਕੈਰੀਅਰ ਦੇ ਨੁਕਸਾਨ ਦਾ ਖਮਿਆਜ਼ਾ ਤਾਂ ਭੁਗਤਣਾ ਹੀ ਪਏਗਾ, ਪਰ ਨਾਲ ਹੀ ਰੀਪੀਅਰ ਨਾਮ ਦਾ ਇੱਕ ਪੱਕਾ ਬੱਜ ਉਹਨਾਂ ਦੇ ਮੱਥੇ ਤੇ ਤਮਾਮ ਉਮਰ ਦੇ ਲਈ ਉਗੜਿਆ ਰਹੇਗਾ।
ਉਮੀਦ ਕਰਦੇ ਹਾਂ ਕਿ ਮੁਹਤਰਮਾ ਪ੍ਰਿੰਸੀਪਲ ਇਸ ਮੁੱਦੇ ਦੀ ਸੰਵੇਦਨਸ਼ੀਲਤਾ ਨੂੰ ਜ਼ਰੂਰ ਸਮਝਣਗੇ ਤੇ ਤੁਰੰਤ ਸੰਬੰਧਿਤ ਦੋਸ਼ੀ ਅਧਿਆਪਕਾਂ ਵਿਰੁੱਧ ਸਖਤ ਕਾਰਵਾਈ ਕਰਕੇ ਨਵੀਂ ਉਦਾਹਰਣ ਬਣਾਉਣਗੇ, ਤਾਂ ਜੋ ਅੱਗੇ ਤੋਂ ਕਿਸੇ ਵੀ ਅਧਿਆਪਕ ਵੱਲੋਂ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਨਾ ਕੀਤਾ ਜਾ ਸਕੇ। ਵਿਦਿਆਰਥੀ ਇਹੋ ਸੋਚਣਗੇ ਕਿ ਅਸੀਂ ਹਰ lecture ਲਾਇਆ, ਹਰ practical ਲਾਇਆ, ਪਰ ਪੰਜਾਬੀ ਸਾਡੀ ਡਿਗਰੀ ਵਿੱਚੋਂ ਗਾਇਬ ਕਰ ਦਿੱਤੀ ਗਈ ਤੇ ਅੱਜ ਪੰਜਾਬੀ ਸਾਡੀ ਡਿਗਰੀ ਦੇ ਉੱਤੇ ਸਵਾਲੀਆ ਨਿਸ਼ਾਨ ਬਣ ਕੇ ਖੜ੍ਹ ਗਈ। ਮਾਂ ਬੋਲੀ ਪੰਜਾਬੀ ਦੇ ਵੈਰੀ ਪੰਜਾਬੀ ਪੜ੍ਹਾਉਣ ਵਾਲੇ ਤੇ ਮਾਂ ਬੋਲੀ ਪੰਜਾਬੀ ਰੀਪੇਅਰ ਲੈ ਆਈ ਬਾਇਓਟੈਕਨੋਲੋਜੀ ਵਾਲਿਆਂ ਦੀ। ਨਤੀਜਾ ਰੋਕੇ ਜਾਣ ਕਰਕੇ, ਕਿਉਂਕਿ ਯੂਨੀਵਰਸਿਟੀ ਨੂੰ ਅਸੈਸਮੈਂਟ ਨਹੀਂ ਮਿਲੀ, ਤਾਂ ਐਗਜ਼ਾਮੀਨੇਸ਼ਨ ਬ੍ਰਾਂਚ ਨੇ ਇਹਨਾਂ ਦੇ ਨਤੀਜੇ ਰੋਕ ਲਏ ਨੇ। ਉਹਦੇ ਨਾਲ ਉਹਨਾਂ ਦਾ ਫਿਊਚਰ ਅਨਿਸ਼ਚਿਤ ਹੋ ਜਾਂਦਾ। ਪੰਜਾਬੀ ਯੂਨੀਵਰਸਿਟੀ Patiala ਦੇ ਵਾਈਸ ਚਾਂਸਲਰ ਵੱਲੋਂ ਇੱਕ ਜਾਂਚ ਕਮੇਟੀ ਬਣਾ ਕੇ ਲਾਪਰਵਾਹੀ ਕੀਤੇ ਮਤਲਬ ਕਰਨ ਵਾਲੇ ਅਧਿਆਪਕਾਂ ਦੀ ਜਾਂਚ ਕਰਨੀ ਚਾਹੀਦੀ ਆ। ਪੰਜਾਬ ਸਰਕਾਰ ਦੇ ਉੱਚ ਸਿੱਖਿਆ ਵਿਭਾਗ ਵੱਲੋਂ ਵੀ ਅਧਿਆਪਕ ਦੀ ਬਰਖਾਸਤਗੀ ਅਤੇ ਵਿਸ਼ੇ ਦੀ ਅਣਦੇਖੀ ਦੀ ਜਾਂਚ ਕਰਨੀ ਚਾਹੇ ਬਣਦੀ ਹੈ ਔਰ ਵਿਦਿਆਰਥੀਆਂ ਨੂੰ ਵੀ ਤਕੜੇ ਹੋਣਾ ਪੈਣਾ, ਉਹਨਾਂ ਨੂੰ ਵੀ ਆਰ ਟੀ ਆਈ ਰਾਹੀਂ ਜਾਂ ਅਦਾਲਤ ਰਾਹੀਂ ਆਪਣੇ ਲਈ ਇਨਸਾਫ ਮੰਗਣ ਦੇ ਲਈ ਬਾਹਰ ਆਉਣਾ ਪੈਣਾ ਜਮਾਤਾਂ ਚੋਂ। ਪਬਲਿਕ ਪ੍ਰੈਸ਼ਰ, ਮਾਂ-ਬਾਪ ਰਾਹੀਂ ਕਾਲਜ ਨੂੰ ਪ੍ਰੈਸ਼ਰ ਦੇ ਵਿੱਚ ਲਿਆ ਕੇ ਮਜਬੂਰ ਕੀਤਾ ਜਾਣਾ ਚਾਹੀਦਾ ਕਿ ਕਸੂਰਵਾਰਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਇਹ ਕੇਵਲ ਵਿਸ਼ੇ ਦੀ ਲਾਪਰਵਾਹੀ ਨਹੀਂ, ਇਹ ਅਧਿਕਾਰੀ ਤੰਤਰ ਦੀ ਨਾਕਾਮੀ ਹੈ। ਜਦੋਂ ਲੀਡਰਸ਼ਿਪ ਜਵਾਬਦੇਹੀ ਤੋਂ ਬਚਦੀ ਹੈ, ਵਿਦਿਆਰਥੀਆਂ ਦੀ ਮਿਹਨਤ ਬੇਮਾਨੇ ਹੋ ਜਾਂਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ ਵੀਡੀਓ? ਸਾਨੂੰ ਬਹੁਤ ਅਫਸੋਸ ਨਾਲ ਇਹ ਵੀਡੀਓ ਬਣਾਉਣਾ ਪਿਆ, ਕਿਉਂਕਿ ਮੈਨੂੰ ਪਤਾ ਕਿ ਇਸ ਵੀਡੀਓ ਦੇ ਨਾਲ ਬੱਚਿਆਂ ਵਿੱਚ ਪੈਨਿਕ ਆਏਗਾ। ਪਰ ਬੱਚਿਓ, ਪੈਨਿਕ ਕਰਨ ਦੀ ਲੋੜ ਨਹੀਂ, ਆਪਣੇ ਹੱਕਾਂ ਨੂੰ ਅੱਗੇ ਹੋ ਕੇ ਲਓ ਤੇ ਉਸ ਜਿਹੜੇ ਜ਼ਿੰਮੇਵਾਰ ਅਧਿਆਪਕ ਨੇ ਉਹਨਾਂ ਦੀ ਪਛਾਣ ਕਰੋ ਤੇ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਿੱਚ ਆਪਣਾ ਸੰਘਰਸ਼ ਕਰੋ, ਕਿਉਂਕਿ ਇਸ ਤੋਂ ਬਿਨਾਂ ਇਸ ਮੁਲਕ ਵਿੱਚ ਹੋਰ ਕੋਈ ਰਾਹ ਨਹੀਂ ਬਚਿਆ ਜਾਂ ਫਿਰ ਅਦਾਲਤਾਂ ਬਚੀਆਂ ਨੇ। ਮੈਨੂੰ ਇਜਾਜ਼ਤ ਦਿਓ, Gurminder Singh Samad ਨੂੰ, Samad Files.